ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, Khalsa Prachar Mission YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਜਿਸ ਤਰ੍ਹਾਂ ਕਿ ਪਿਛਲੇ ਦਿਨੀ ਪੱਤਰਕਾਰ Preet Singh saini ਜੀ ਅਕਾਲ ਚਲਾਣਾ ਕਰ ਗਏ ਹਨ ਅਕਾਲ ਪੁਰਖ ਦੇ ਹੁਕਮ ਦੇ ਵਿੱਚ, ਪਰ ਉਹਨਾਂ ਦੀ ਮੌਤ ਤੋਂ ਬਾਅਦ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਿਨਾਂ ਕਿਸੇ ਮਤਲਬ ਦੀਆਂ ਗੱਲਾਂ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਤੱਥਾਂ ਦੇ ਆਧਾਰ ਤੋਂ ਬਕਵਾਸਬਾਜ਼ੀ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਆਪ ਜੀ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ। ਕੱਲ੍ਹ ਇੱਕ ਵੀਡੀਓ ਸੁਣਨ ਨੂੰ ਮਿਲੀ ਜਿਸ ਦੇ ਵਿੱਚ USA ਦਾ ਕੋਈ ਚੈਨਲ ਹੈ ਤੇ ਉਹ ਬੰਦਾ ਆਪਣੇ ਚੈਨਲ ਤੇ ਬਹੁਤ ਹੀ ਘਟੀਆ ਕਿਸਮ ਦੀ ਸ਼ਬਦਾਵਲੀ ਵਰਤਦਾ ਹੋਇਆ ਸਰਦਾਰ Preet Singh saini ਜੀ ਦੇ ਸਹੁਰਾ ਸਾਹਿਬ ਦੇ ਉੱਤੇ ਉਹਨਾਂ ਦੇ ਕਤਲ ਦਾ ਇਲਜ਼ਾਮ ਲਗਾ ਰਿਹਾ ਤੇ ਸਬੂਤ ਉਸ ਬੰਦੇ ਕੋਲ ਇੱਕ ਪੈਸੇ ਦਾ ਨਹੀਂ, ਬੇਤੁਕੀਆਂ ਗੱਲਾਂ ਕਰ ਰਿਹਾ ਸੰਗਤ ਜੀ। ਤੇ ਮੈਂ ਇਸ ਵਿਸ਼ੇ ਦੇ ਵਿੱਚ ਇਸ ਕਰਕੇ ਆਪ ਜੀ ਦੇ ਨਾਲ ਗੱਲ ਸਾਂਝੀ ਕਰ ਰਿਹਾ ਕਿਉਂਕਿ ਸੰਗਤ ਜੀ, ਦਾਸ Bhai Ravinder Singh Raj, ਜੋ ਕਿ ਪਿਛਲੇ 11 ਸਾਲਾਂ ਤੋਂ, ਤਕਰੀਬਨ ਸੰਨ 2013 ਤੋਂ Preet Singh saini ਜੀ ਦੇ ਨਾਲ ਅਸੀਂ ਇਕੱਠੇ ਕੰਮ ਕਰ ਰਹੇ ਹਾਂ। ਈਵਨ ਕਿ ਮੀਡੀਆ ਲਾਈਨ ਦਾ ਕੰਮ ਮੈਂ ਸਿੱਖਿਆ ਹੀ Preet Singh saini ਤੋਂ ਹੈ ਤੇ ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ। ਤੇ ਇੱਥੇ ਪਟਿਆਲੇ ਉਹ ਇਕੱਲੇ ਰਹਿੰਦੇ ਸਨ, ਉਹਨਾਂ ਦੇ ਮਾਤਾ ਪਿਤਾ ਨੇ ਜਿਹੜੇ USA ਰਹਿੰਦੇ ਨੇ, ਤੇ ਸਹੁਰਾ ਪਰਿਵਾਰ ਦੇ ਨਾਲ ਹੀ ਉਹਨਾਂ ਦੀ ਜ਼ਿਆਦਾ ਸਾਂਝ ਸੀ। ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਹੁਰਾ ਪਰਿਵਾਰ ਹੀ, ਖਾਸ ਕਰਕੇ ਸਹੁਰਾ ਸਾਹਿਬ ਹੀ ਉਹਨਾਂ ਦਾ ਸਾਥ ਦਿੰਦੇ ਰਹੇ, ਉਹਨਾਂ ਦੇ ਕੰਮ ਆਉਂਦੇ ਰਹੇ। ਸੋ ਸੰਗਤ ਜੀ, ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਬੰਦਾ ਵੀਡੀਓ ਦੇ ਵਿੱਚ, ਉਸ ਬੰਦੇ ਦੀਆਂ ਆਪਾਂ ਕੁਝ ਕੁ ਗੱਲਾਂ ਦੇ ਜਵਾਬ ਦੇਣੇ ਨੇ ਤੇ ਉਹਦੇ ਤੋਂ ਜਵਾਬ ਲੈਣੇ ਵੀ ਆਪਾਂ ਕਿ ਭਾਈ ਜਿਸ ਆਧਾਰ 'ਤੇ ਤੂੰ ਗੱਲ ਕਰ ਰਿਹਾ ਤੇ ਉਹ ਸਾਡੇ ਨਾਲ ਗੱਲ ਕਰ ਤੇ ਅਸੀਂ ਕਾਰਵਾਈ ਕਰੀਏ ਅੱਗੇ ਫਿਰ। ਸੋ ਪਹਿਲਾਂ ਆਪਾਂ ਉਹਦੀਆਂ ਗੱਲਾਂ ਸੁਣ ਲੈਂਦੇ ਹਾਂ ਜੀ, ਕਹਿ ਕੀ ਰਿਹਾ, ਕਿਸ ਤਰੀਕੇ ਨਾਲ। ਉਹਦੀ ਸ਼ਬਦਾਵਲੀ ਦੇਖ ਲਿਓ ਸੰਗਤ ਜੀ ਤੁਸੀਂ। ਬਣਦਾ ਆਪਣੇ ਆਪ ਨੂੰ ਬਹੁਤ ਵੱਡਾ ਪੱਤਰਕਾਰ ਕਹਿ ਲਓ, ਵੱਡਾ ਟੀਵੀ ਵਾਲਾ ਕਹਿ ਲਓ ਕਿ ਮੈਂ ਬੜਾ ਗੱਲ ਕਰਦਾ ਠੋਕ ਕੇ, ਪਰ ਉਹਨੂੰ ਬੋਲਣ ਦੀ ਤਮੀਜ਼ ਇੱਕ ਪੈਸੇ ਦੀ ਨਹੀਂ ਕਿ ਕਿਸ ਤਰੀਕੇ ਦੇ ਨਾਲ ਬੋਲਣਾ, ਗਾਲੀ ਗਲੋਚ ਸਿੱਧੀ। ਹਾਂ, ਕੋਈ ਸਬੂਤ ਤੇਰੇ ਕੋਲ ਹੋਵੇ ਤੂੰ ਗੱਲ ਕਰ, ਕੋਈ ਸਬੂਤ ਨਹੀਂ ਇੱਕ ਪੈਸੇ ਦਾ ਵੀ। ਆ ਸੁਣੋ ਪਹਿਲਾਂ ਕਹਿ ਕੀ ਰਿਹਾ ਜੀ। ਪਹਿਲੀ ਗੱਲ ਸੰਗਤ ਜੀ, ਹੁਣ ਇਹ ਕਹਿ ਰਿਹਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹਦੇ ਸਹੁਰਾ ਸਾਹਿਬ ਨੂੰ, ਉਹਦੇ ਸਹੁਰੇ ਨੂੰ ਪੈਸੇ ਦੇ ਕੇ ਤੇ ਜ਼ਹਿਰ ਦਵਾਤੀ। ਠੀਕ ਹੈ ਜੀ, ਸ਼੍ਰੋਮਣੀ ਕਮੇਟੀ ਨੇ ਪੈਸੇ ਦੇ ਕੇ ਜ਼ਹਿਰ ਦਵਾਤੀ। ਇਸ ਗੱਲ ਦਾ ਸਬੂਤ ਕੀ ਹੈ ਤੇਰੇ ਕੋਲ?
ਤੇ ਤੂੰ ਕਹਿ ਰਿਹਾ ਪੈਸੇ ਦਿੱਤੇ, ਫਿਰ ਤੈਨੂੰ ਇਹ ਵੀ ਪਤਾ ਹੋਊਗਾ ਵੀ ਕਿੰਨੇ ਪੈਸੇ ਦਿੱਤੇ, ਇਹ ਵੀ ਨਾਲ ਦੱਸ ਵੀ ਪੈਸੇ ਦਿੱਤੇ ਕਿੰਨੇ ਹੈ ਔਰ ਕਿਹੜੇ ਬੰਦੇ ਨੇ ਪੈਸੇ ਦਿੱਤੇ ਆ। ਜੇ ਇੰਨੀ ਗੱਲ ਤੈਨੂੰ ਪਤਾ ਲੱਗ ਗਈ ਹੈ ਤਾਂ ਇਹ ਵੀ ਗੱਲਾਂ ਤੈਨੂੰ ਪਤਾ ਹੀ ਹੋਣਗੀਆਂ। ਦੱਸਣ ਵਾਲੇ ਨੇ ਤੈਨੂੰ ਇਹ ਵੀ ਤਾਂ ਦੱਸਿਆ ਹੋਣਾ ਨਾ, ਫਲਾਣੇ ਗੁਰਦੁਆਰੇ ਦੇ ਮੈਨੇਜਰ ਨੇ ਇੰਨੇ ਪੈਸੇ ਇਹਨੂੰ ਦਿੱਤੇ ਆ। ਫਿਰ ਤਾਂ ਗੱਲ ਕਰੀਏ, ਉਹ ਵੀ ਦੱਸ ਨਾਲ, ਫਿਰ ਕੋਈ ਸਬੂਤ ਤਾਂ ਦੇ। ਗੱਲਾਂ ਤੂੰ ਕਰ ਰਿਹਾ Preet Singh saini ਦੀ ਹਮਾਇਤੀ ਦੇ ਵਿੱਚ ਵੀ ਬੜਾ ਪੰਥ ਲਈ ਕੀਤਾ ਜੀ, ਬੜੀ ਸੇਵਾ ਕੀਤੀ ਹੈ ਜੀ। ਕਿੰਨੀ ਕੁ ਵਾਰੀ Preet Singh saini ਦੇ ਨਾਲ ਜੀਵਨ 'ਚ ਤੇਰੀ ਗੱਲ ਹੋਈ ਹੈ? ਕਿੰਨੀ ਕੁ ਵਾਰੀ ਤੂੰ, ਕਿੰਨਾ ਕੁ ਤੂੰ ਹੁਣ ਫੋਨ ਕਰਕੇ ਉਹਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ? ਕੁੱਤਿਆਂ ਦੀ ਤਰ੍ਹਾਂ ਉੱਥੇ ਬਹਿ ਕੇ ਕੁਰਸੀ ਤੇ ਭੌਂਕੀ ਜਾ ਰਿਹਾ। ਆ ਸੁਣੋ ਅੱਗੇ ਕੀ ਕਹਿ ਰਿਹਾ ਜੀ।
ਸੱਚ।
ਸੰਗਤ ਜੀ, ਇਹ ਗੱਲਾਂ ਸੁਣ ਕੇ ਨਾ ਇਸ ਵੀਡੀਓ ਦੇ ਵਿੱਚ ਸਹੁਰਾ ਸਾਹਿਬ ਦਾ ਹਿਰਦਾ ਚੀਰਿਆ ਜਾਂਦਾ। ਮੇਰੀ ਫੋਨ ਤੇ ਗੱਲ ਹੋਈ ਹੈ ਉਹਨਾਂ ਨਾਲ, ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਵੀ ਆਪਾਂ ਕੈਮਰੇ ਦੇ ਸਾਹਮਣੇ ਆ ਕੇ ਗੱਲ ਕਰੀਏ, ਤੇ ਉਹ ਕਹਿੰਦੇ ਮੇਰੇ 'ਚ ਇੰਨੀ ਹਿੰਮਤ ਰਹੀ ਨਹੀਂ ਹੁਣ। ਇਸ ਵੀਡੀਓ ਨੇ ਬਹੁਤ ਉਹਨਾਂ ਨੂੰ ਮੈਂਟਲੀ ਅਪਸੈਟ ਕੀਤਾ ਹੋਇਆ ਇਸ ਸਮੇਂ। ਕਿਸ ਤਰੀਕੇ ਦੀ ਸ਼ਬਦਾਵਲੀ ਇਹ ਬੰਦਾ ਵਰਤ ਰਿਹਾ ਦੇਖੋ, ਕਿ ਬਿਨਾਂ ਕਿਸੇ ਆਧਾਰ ਤੋਂ। ਤੇ ਮੈਂ ਬੇਨਤੀ ਕਰਾਂ ਸੰਗਤ ਜੀ, ਸਹੁਰਾ ਸਾਹਿਬ ਦੇ ਨਾਲ Preet Singh saini ਦਾ ਕਿੰਨਾ ਕੁ ਪਿਆਰ ਸੀ। ਜਦੋਂ ਉਹਨਾਂ ਨੂੰ ਲੱਗਿਆ ਮੇਰੀ ਤਬੀਅਤ ਖਰਾਬ ਹੋ ਰਹੀ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਸਹੁਰਾ ਸਾਹਿਬ ਨੂੰ ਫੋਨ ਕੀਤਾ Preet Singh saini ਨੇ। ਹੋਰ ਕਿਸੇ ਨੂੰ ਵੀ ਕਰ ਸਕਦੇ ਸੀ, ਈਵਨ ਕਿ ਭੈਣ ਉਹਨਾਂ ਦੀ ਉੱਪਰਲੇ ਛੱਤ ਤੇ ਰਹਿੰਦੀ ਹੈ, ਆਪਣੀ ਭੈਣ ਨੂੰ ਨਹੀਂ ਫੋਨ ਕੀਤਾ, ਸਹੁਰਾ ਸਾਹਿਬ ਨੂੰ ਕੀਤਾ। ਕਿਉਂਕਿ ਸੰਗਤ ਜੀ, ਜਿਹਦੇ ਨਾਲ ਜ਼ਿਆਦਾ ਪਿਆਰ ਹੋਵੇ ਨਾ, ਜ਼ਿਆਦਾ ਜਿਹਦੇ ਨਾਲ ਦਿਲਾਂ ਦੀ ਸਾਂਝ ਹੋਵੇ, ਬੰਦਾ ਸਭ ਤੋਂ ਪਹਿਲਾਂ ਦੁੱਖ ਦੀ ਘੜੀ ਦੇ ਵਿੱਚ ਉਸੇ ਨੂੰ ਯਾਦ ਕਰਦਾ। ਤੇ ਸਭ ਤੋਂ ਪਹਿਲਾਂ ਸਹੁਰਾ ਸਾਹਿਬ ਨੂੰ ਫੋਨ ਕੀਤਾ ਕਿ ਮੇਰੀ ਤਬੀਅਤ ਖਰਾਬ ਹੋ ਰਹੀ ਹੈ, ਤੁਸੀਂ ਫਟਾਫਟ ਆਓ ਤੇ ਆਪਾਂ ਦਵਾਈ ਲੈ ਕੇ ਆਈਏ। ਤੇ 20-25 ਮਿੰਟਾਂ ਦੇ ਵਿੱਚ ਉਹ ਵੀ ਫਟਾਫਟ ਪਹੁੰਚ ਗਏ। ਤੇ ਫਿਰ ਉਹ ਡਾਕਟਰ ਕੋਲ ਲੈ ਕੇ ਗਏ, ਉੱਥੇ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਡਾਕਟਰਾਂ ਨੇ। ਤੇ ਫਿਰ ਉਸ ਤੋਂ ਬਾਅਦ ਪੋਸਟਮਾਰਟਮ ਵਾਸਤੇ ਸੰਗਤ ਜੀ ਡੈੱਡ ਬੋਡੀ ਸਹੁਰਾ ਸਾਹਿਬ ਨੇ ਹੀ ਅੱਗੇ ਰੈਫਰ ਕੀਤੀ ਹੈ, ਸਹੁਰਾ ਸਾਹਿਬ ਨੇ ਹੀ ਸਾਈਨ ਕੀਤੇ ਨੇ ਵੀ ਇਹਦਾ ਪੋਸਟਮਾਰਟਮ ਕੀਤਾ ਜਾਵੇ, ਇੱਕਦਮ ਕਿਵੇਂ ਮੌਤ ਹੋ ਗਈ ਸਾਨੂੰ ਪਤਾ ਲੱਗਣਾ ਚਾਹੀਦਾ ਕਾਰਨਾਂ ਦਾ। ਇਹ ਪਾਪੀ ਬਿਨਾਂ ਕਿਸੇ ਗੱਲ ਤੋਂ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਸੰਗਤ ਜੀ ਕਿ ਲਾਲਚ ਦੇ ਵਿੱਚ ਆ ਕੇ ਜ਼ਹਿਰ ਦੇਤੀ, ਜ਼ਹਿਰ ਦੇਤੀ। ਅਸੀਂ ਸੰਗਤ ਜੀ ਉਹਨਾਂ ਦੀ ਮੌਤ ਤੋਂ ਲੈ ਕੇ ਸੰਸਕਾਰ ਤੱਕ ਉਹਨਾਂ ਦੇ ਨਾਲ ਰਹੇ, ਉਹਨਾਂ ਦੇ ਪਰਿਵਾਰ ਦੇ ਨਾਲ ਰਹੇ, ਭੱਜ ਨੱਠ ਕਰਦੇ ਰਹੇ, ਤੇ ਸਾਨੂੰ ਤਾਂ ਅਜੇ ਤੱਕ ਕੋਈ ਗੱਲਬਾਤ ਇੱਦਾਂ ਦੀ ਪਤਾ ਲੱਗੀ ਨਹੀਂ। ਪੋਸਟਮਾਰਟਮ ਦੀ ਰਿਪੋਰਟ ਵੀ ਅਜੇ 15 ਦਿਨ ਲੱਗ ਜਾਣੇ ਨੇ ਆਉਂਦੀ ਨੂੰ, ਫਿਰ ਜਾ ਕੇ ਕਿਤੇ ਪਤਾ ਲੱਗੂ ਵੀ ਕੀ ਕਾਰਨ ਬਣਿਆ ਮੌਤ ਦਾ। ਅਜੇ ਤੱਕ ਰਹੱਸਮਈ ਹੈ, ਕੁਝ ਨਹੀਂ ਪਤਾ ਲੱਗ ਰਿਹਾ ਵੀ ਕਿਉਂ ਮੌਤ ਹੋਈ, ਕਿਵੇਂ ਹੋਈ। ਸੋ ਅੱਗੇ ਸੁਣੋ ਇਸ ਦੀ ਕਰਤੂਤ, ਕਹਿ ਬੋਲ ਕੀ ਰਿਹਾ ਹੈ ਸੰਗਤ ਜੀ ਇਹ। ਆਹ ਦੇਖੋ ਸੰਗਤ ਜੀ, ਇਸ ਮੂਰਖ ਦੀ ਸੋਚ ਦੇ ਉੱਤੇ ਹਾਸਾ ਵੀ ਆਉਂਦਾ। ਕੀ ਕਹਿ ਰਿਹਾ, ਉਹਦੇ ਸਹੁਰੇ ਨੇ ਪੋਸਟਾਂ ਪਾ ਕੇ ਰੋਕਿਆ ਲੋਕਾਂ ਨੂੰ ਵੀ ਕੋਈ ਨਾ ਪਹੁੰਚੇ ਉੱਥੇ, ਕੋਈ ਨਾ ਬੋਲਿਓ। ਤੇ ਜੇ ਪੋਸਟਾਂ ਤੈਨੂੰ ਨਜ਼ਰ ਆ ਗਈਆਂ, ਇੱਕ ਅੱਧੀ ਪੋਸਟ ਸਾਨੂੰ ਦਿਖਾ ਵੀ ਦੇ ਇੱਥੇ ਵੀਡੀਓ ਦੇ ਵਿੱਚ। ਕੱਲੀ ਫੋਟੋ ਲਾ ਕੇ Preet Singh saini ਦੀ ਮ੍ਰਿਤਕ ਵਾਲੀ, ਤੇ ਪਿੱਛੇ ਤੂੰ ਕੁੱਤਿਆਂ ਵਾਂਗੂ ਭੌਂਕੀ ਜਾਂਦਾ।
ਕਿਹੜੀ ਪੋਸਟ ਤੇ ਪਾ ਕੇ, ਕਿਹੜੀ ਕਿਹੜੀ ਆਈਡੀ ਤੋਂ ਕਿਹੜੀ ਪੋਸਟ ਪਾਈ ਹੈ ਉਹਨਾਂ ਨੇ? ਕੋਈ ਦਿਖਾ ਤਾਂ ਦੇ ਸਾਨੂੰ ਵੀ ਆਹ ਪੋਸਟ ਪਾਈ ਹੈ ਜੀ ਉਹਨਾਂ ਨੇ, ਆਹ ਉਹਨਾਂ ਦੀ ਆਈਡੀ ਹੈ ਤੇ ਇੱਥੋਂ ਮਨਾ ਕਰ ਰਹੇ ਨੇ ਲੋਕਾਂ ਨੂੰ ਵੀ ਨਾ ਆਇਓ। ਕਮਾਲ ਦੀਆਂ ਗੱਲਾਂ ਨੇ ਯਾਰ, ਕੋਈ ਗੱਲ ਦਾ ਸਿਰਾ ਨਹੀਂ, ਪੈਰਾ ਨਹੀਂ, ਤੇਰੇ ਕੋਲ ਇੱਕ ਪੈਸੇ ਦਾ ਤੇਰੇ ਕੋਲ ਸਬੂਤ ਨਹੀਂ ਤੇ ਗਲੀ ਦੇ ਅਵਾਰਾ ਕੁੱਤਿਆਂ ਵਾਂਗੂ ਤੂੰ ਭੌਂਕੀ ਜਾਂਦਾ। ਅੱਗੇ ਸੁਣੋ ਸੰਗਤ ਜੀ ਕੀ ਕਹਿੰਦਾ। ਇੱਕ ਤਾਂ ਮੋਬਾਇਲ ਇਹ ਬਾਰ-ਬਾਰ ਬੰਦ ਹੋ ਜਾਂਦਾ ਸੰਗਤ ਜੀ। ਫਿਰ ਮੈਨੂੰ ਇੰਨੀ ਕੁ ਖੁੰਦਕ ਚੜ੍ਹ ਰਹੀ ਹੈ ਨਾ ਇਸ ਦੀਆਂ ਗੱਲਾਂ ਸੁਣ ਕੇ। ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਰੋਕਦਾ ਰਿਹਾ। ਮੇਰੇ ਸਹੁਰਾ ਸਾਹਿਬ ਨਾਲ, ਉਹਦੇ Preet Singh saini ਦੇ ਸਹੁਰਾ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਜੀ ਇੰਨੀ ਮੇਰੀ ਚੱਲਦੀ ਹੁੰਦੀ ਮੈਂ ਧਰਨੇ ਨਾ ਚੁਕਾ ਦਾਂ, ਜੇ ਕਿਸਾਨ ਜਥੇਬੰਦੀਆਂ ਮੇਰੀ ਗੱਲ ਮੰਨਦੀਆਂ ਹੋਣ ਤੇ ਮੈਂ ਅੱਗੇ ਸਰਕਾਰਾਂ ਤੱਕ ਨਾ ਉਹਨਾਂ ਦੇ ਕੰਮ ਹੱਲ ਕਰਵਾ ਦਾਂ। ਕਮਾਲ ਦੀਆਂ ਗੱਲਾਂ ਨੇ ਸੰਗਤ ਜੀ। ਪਤਾ ਨਹੀਂ ਸਿਰਫ ਇਹਨਾਂ ਲੋਕਾਂ ਨੂੰ ਆਪਣੀ TRP ਚਾਹੀਦੀ, ਆਪਣੇ ਚੈਨਲ ਤੇ ਸਿਰਫ ਵਿਊ ਚਾਹੀਦੇ ਨੇ, ਹੋਰ ਕੁਛ ਨਹੀਂ ਸੰਗਤ ਜੀ ਇਹਨਾਂ ਨੂੰ ਲੈਣਾ ਦੇਣਾ ਕਿਸੇ ਗੱਲ ਦੇ ਨਾਲ, ਕੋਈ ਇਹਨਾਂ ਨੂੰ ਪਰਿਵਾਰ ਨਾਲ ਦੁੱਖ ਨਹੀਂ।
ਉਹ ਪਾਪੀ ਸੋਚਦਾ ਕਿ ਉਹ ਜਿੱਤ ਭਾਈ Preet Singh saini.
ਆ ਸੁਣੋ, ਉਹ ਤੂੰ ਰਹਿਣ ਦੇ ਯਾਰ, Preet Singh saini ਦਾ ਨਾਮ ਹੀ ਤੇਰੀ ਜ਼ਬਾਨ ਦੇ ਉੱਤੋਂ ਨਾ ਸੁਣ ਕੇ ਮੈਨੂੰ ਖੰਦਕ ਚੜ੍ਹਦੀ ਹੈ। ਤੇਰੇ ਵਰਗੇ ਬੰਦੇ ਨਾ ਹੀ ਉਹਦਾ ਨਾਂ ਲੈਣ, ਸਗੋਂ Preet Singh saini ਦੀ ਆਤਮਾ ਨੂੰ ਦੁੱਖ ਹੋ ਰਿਹਾ ਹੋਣਾ ਸੰਗਤ ਜੀ, ਜਦੋਂ ਇਹ ਨਾਮ ਲੈ ਰਿਹਾ Preet Singh saini ਦਾ। ਸੰਗਤ ਜੀ, ਇਹਨਾਂ ਦੇ ਪਰਿਵਾਰ ਦੀ ਜਿਹੜੀ ਦਸ਼ਾ ਹੈ, ਇਹਨਾਂ ਦੇ ਪਰਿਵਾਰ ਦੇ ਹਾਲਾਤ ਨੇ ਜਿਹੜੇ, ਉਹ ਅਸੀਂ ਨਾਲ ਰਹਿ ਕੇ ਵੇਖੇ ਨੇ ਸੰਗਤ ਜੀ, ਸਾਨੂੰ ਪਤਾ ਹੈ। ਸਾਡਾ ਘਰ ਦੇ ਵਿੱਚ ਆਉਣਾ ਜਾਣਾ ਹੈ Preet Singh saini ਦੇ। ਕਮਾਲ ਹੋ ਗਈ। ਇਹ Preet Singh saini ਦੀ ਮਿਸਿਜ਼ ਹੈ, ਉਹਨਾਂ ਦੀ ਵਾਈਫ, ਉਹ ਸਰੀਰਕ ਤੌਰ 'ਤੇ ਬਿਮਾਰ ਚੱਲ ਰਹੇ ਨੇ ਕਈ ਸਾਲਾਂ ਤੋਂ, ਤੁਰ ਨਹੀਂ ਸਕਦੇ ਅਤੇ ਉਹ ਆਪਣੇ ਪੇਕੇ ਰਹਿ ਰਹੇ ਨੇ ਕਿਉਂਕਿ ਉਹ ਇਕੱਲੇ ਸਨ ਇੱਥੇ Preet Singh saini, ਅਤੇ ਉਹਨਾਂ ਨੇ ਫਿਰ ਆਪਣੇ ਸਹੁਰੇ ਘਰ ਹੀ ਆਪਣੀ ਵਾਈਫ ਨੂੰ ਭੇਜਤਾ ਵੀ ਉੱਥੇ ਹੀ ਚਲੋ ਉਹਦੀ ਦੇਖ ਰੇਖ ਹੋ ਜਾਏਗੀ। ਇਲਾਜ ਚੱਲ ਰਿਹਾ ਸੀ ਉਹਨਾਂ ਦਾ, ਚੱਲ ਰਿਹਾ ਹਜੇ ਵੀ, ਅਤੇ ਛੋਟੀ ਜਿਹੀ ਬੱਚੀ ਹੈ 9-10 ਸਾਲਾਂ ਦੀ। ਅਤੇ ਸੰਗਤ ਜੀ, ਕਿਹੜਾ ਬੰਦਾ ਆਪਣੀ ਧੀ ਦੇ ਸਿਰ ਤੋਂ ਉਸ ਦਾ ਸੁਹਾਗ ਹੈ ਜਿਹੜਾ ਉਜਾੜੇਗਾ ਜੀ? ਸਮਝ ਤੋਂ ਬਾਹਰ ਹੈ ਸੰਗਤ ਜੀ। ਇਹੋ ਜਿਹੇ ਲੋਕ ਨੇ ਨਾ ਜਿਹੜੇ ਟੁੱਕੜ ਬੋਚ ਲੋਕ ਨੇ ਸੰਗਤ ਜੀ, ਜਿਹੜੇ ਚੰਦ ਪੈਸਿਆਂ ਦੇ ਖਾਤਰ ਇਹਨਾਂ ਦੇ ਜ਼ਮੀਰ ਮਰੇ ਹੋਏ ਨੇ ਅਤੇ ਆਪਣੇ ਆਪ ਨੂੰ ਦੱਸਦੇ ਨੇ ਬੜੇ ਅਸੀਂ ਧਰਮੀ ਆ, ਬੜੇ ਅਸੀਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਰਹੇ ਹਾਂ। ਇਹਦੇ ਚੈਨਲ ਦਾ ਨਾਂ ਪਤਾ ਨਹੀਂ ਫਾਸਟਵੇ TV USA, USA ਦਾ ਇਹ TV ਹੈ ਫਾਸਟਵੇ। ਅਤੇ ਸੰਗਤ ਜੀ, USA ਜਿਹੜੇ ਵੀ ਰਹਿਣ ਵਾਲੇ Preet Singh saini ਦੇ ਨਾਲ ਪਿਆਰ ਕਰਨ ਵਾਲੇ ਸੱਜਣ ਨੇ, ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹਦੀ ਖੋਜ ਕਰੋ, ਇਹਨੂੰ ਥੋੜ੍ਹਾ ਜਿਹਾ ਦੱਸੋ ਵੀ ਕਿਸ ਤਰੀਕੇ ਨਾਲ ਬੋਲੀਦਾ ਹੁੰਦਾ। ਕੋਈ ਗੱਲ ਦਾ ਸਿਰਾ ਪੈਰਾ ਵੀ ਤਾਂ ਹੋਵੇ, ਕੋਈ ਸਬੂਤ ਤਾਂ ਹੋਵੇ। ਭੌਂਕੀ ਜਾ ਰਿਹਾ ਕੁੱਤਿਆਂ ਵਾਂਗੂ, ਕਿਸਾਨ ਜਥੇਬੰਦੀਆਂ ਨੂੰ ਰੋਕਤਾ ਜੀ, ਪੋਸਟਾਂ ਪਾ ਕੇ ਮਨਾ ਕਰਤਾ ਜੀ, ਕੋਈ ਸੰਸਕਾਰ 'ਤੇ ਨਾ ਪਹੁੰਚਿਓ। ਕੋਈ ਇੱਕ ਅੱਧੀ ਪੋਸਟ ਤਾਂ ਦਿਖਾ ਦੇ, ਇੱਕ ਪੋਸਟ ਦਿਖਾ ਦੇ ਕੋਈ, ਮੰਨ ਜੀ ਅਸੀਂ ਵੀ। ਅਤੇ ਜੇ ਤੇਰੇ ਕੋਲ ਕੋਈ ਸਬੂਤ ਨੇ, ਤੂੰ ਜਨਤਕ ਕਰ ਫਿਰ ਉਹ ਸਬੂਤ ਸਾਹਮਣੇ ਰੱਖ, ਜਨਤਾ ਦੀ ਕਚਹਿਰੀ 'ਚ ਰੱਖ, ਸੰਗਤ ਦੇ ਸਾਹਮਣੇ, ਤਾਂ ਕਿ ਕੋਈ ਕਾਰਵਾਈ ਹੋ ਸਕੇ। ਐਵੇਂ ਵੀਡੀਓ ਬਣਾ ਕੇ ਕੋਈ ਕਾਰਵਾਈ ਨਹੀਂ ਹੁੰਦੀ ਕਿਸੇ ਦੇ ਉੱਤੇ। ਮਨ ਮਰਜ਼ੀ ਜੋ ਦਿਲ 'ਚ ਆਇਆ ਉਹੀ ਭੌਂਕਦੇ ਰਹੇ ਬਹਿ ਕੇ ਉੱਥੇ।
ਸੰਗਤ ਜੀ, ਬਹੁਤ ਘਟੀਆ ਕਿਸਮ ਦਾ ਇਹ ਬੰਦਾ ਜਿਹੜਾ ਬੋਲ ਰਿਹਾ ਇਸ ਵੀਡੀਓ ਦੇ ਵਿੱਚ, ਤੁਸੀਂ ਸੁਣੀਆਂ ਇਹਦੀਆਂ ਗੱਲਾਂ। ਮਜਬੂਰੀ ਸੀ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਨੀਆਂ ਸੀ, ਕਿਉਂਕਿ ਪਰਿਵਾਰ ਬੜਾ ਸਦਮੇ ਦੇ ਵਿੱਚ ਹੈ ਇਸ ਸਮੇਂ। ਇੱਕ ਤਾਂ ਜਵਾਨ ਪੁੱਤਰ, ਜਵਾਨ ਜਵਾਈ ਚਲਿਆ ਗਿਆ ਅਗਲੇ ਦਾ, ਮਾਂ ਪਿਓ ਦਾ ਪੁੱਤ ਚਲਿਆ ਗਿਆ, ਭੈਣ ਭਰਾ ਦਾ ਭਰਾ ਚਲਿਆ ਗਿਆ। ਔਰ ਕੇਵਲ ਪਰਿਵਾਰ ਹੀ ਨਹੀਂ, ਬਹੁਤ ਸਾਰੀ ਸਿੱਖ ਸੰਗਤ ਜਿਨ੍ਹਾਂ ਦੀ ਭਾਵਨਾਵਾਂ ਜੁੜੀਆਂ ਹੋਈਆਂ ਸਨ Preet Singh saini ਦੀਆਂ, ਉਹ ਫੁੱਟ ਫੁੱਟ ਕੇ ਰੋ ਰਹੇ ਨੇ ਅੱਜ ਦੇ ਦਿਨਾਂ ਦੇ ਵਿੱਚ। ਤੇ ਇਹੋ ਜਿਹੇ ਜਿਹੜੇ ਬੰਦੇ ਨੇ ਸੰਗਤ ਜੀ, ਬੇਤੁਕੀਆਂ ਗੱਲਾਂ ਕਰਕੇ ਪਰਿਵਾਰ ਦੇ ਦਿਲਾਂ ਨੂੰ ਸੱਟ ਪਹੁੰਚਾਉਣ ਦਾ ਜਿਹੜਾ ਕੰਮ ਨੇ ਕਰ ਰਹੇ ਨੇ। ਮੈਨੂੰ ਤਾਂ ਲੱਗਦਾ ਇਹਦਾ ਆਪਣਾ ਹੀ ਨਾ ਕੋਈ ਹੱਥ ਹੋਵੇ ਵਿੱਚ, ਤੇ ਇਹ ਸੋਚ ਰਿਹਾ ਵੀ ਮੈਂ ਪਰਿਵਾਰ ਨੂੰ ਹੀ ਆਪਸ 'ਚ ਲੜਵਾ ਦਾਂ ਤੇ ਇਹਨਾਂ ਦੀ ਲੜਾਈ ਆਪਸੀ ਚੱਲਦੀ ਰਹੇ ਤੇ ਕਾਰਵਾਈ ਕੋਈ ਹੋਵੇ ਨਾ। ਹੋ ਸਕਦਾ ਇੱਦਾਂ ਵੀ ਹੋ ਸਕਦਾ, ਕੀ ਪਤਾ ਇਹਨੇ ਆਪ ਹੀ ਕੁਛ ਨਾ ਕੁਛ ਕੀਤਾ ਹੋਵੇ, ਕਰਵਾਇਆ ਹੋਵੇ ਕਿਸੇ ਤੋਂ। ਸੋ ਸੰਗਤ ਜੀ, ਇਸੇ ਵੀਡੀਓ ਨੂੰ ਲੈ ਕੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਸਨ। ਬਾਕੀ ਪਰਮਾਤਮਾ ਕਿਰਪਾ ਕਰੇ, ਉਹਨਾਂ ਦੀ ਰੂਹ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਸੋ 16 ਤਰੀਕ ਸ਼ਨੀਵਾਰ ਨੂੰ Preet Singh saini ਜੀ ਦੀ ਅੰਤਿਮ ਅਰਦਾਸ ਦਾ ਸਮਾਗਮ ਹੈ ਜਿਹੜਾ ਪਿੰਡ ਜਾਜਾ ਹੁਸ਼ਿਆਰਪੁਰ ਵਿਖੇ ਹੋਣਾ ਜੀ ਸਮਾਗਮ, ਤੇ ਆਪ ਸੰਗਤਾਂ ਨੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।